ਤੇਰੇ ਹੀ ਨੇ ਜੀਵ ਤੇ ਤੂੰ ਆਪੇ ਰਿਹਾ ਪਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਐਸੇ ਬਹੁਤ ਸਾਰੇ ਜੀਵ ਜੰਤੂਆਂ ਦੀਆਂ ਵੀਡੀਓ ਦੇਖਣ ਨੂੰ ਮਿਲ ਜਾਂਦੀਆਂ ਇੰਟਰਨੈਟ 'ਤੇ, ਪਰ ਕਈਆਂ ਦੇ ਬਾਰੇ ਫਿਰ ਆਪਾਂ ਨੂੰ ਕੋਈ ਜ਼ਿਆਦਾ ਇਨਫੋਰਮੇਸ਼ਨ ਨਹੀਂ ਮਿਲਦੀ, ਤਾਂ ਆਪਾਂ ਉਹਦੇ ਉੱਤੇ ਦਾਅਵਾ ਨਹੀਂ ਕਰ ਸਕਦੇ ਵੀ ਇਹ ਸੱਚ ਆ ਜਾਂ ਝੂਠ ਆ, ਕਿਉਂਕਿ ਅੱਜ ਕੱਲ੍ਹ ਏ ਆਈ ਦਾ ਵੀ ਜ਼ਮਾਨਾ। ਪਰ ਬਹੁਤ ਕੁਛ ਐਸਾ ਜਿਹਦੇ ਬਾਰੇ ਫਿਰ ਇਨਫੋਰਮੇਸ਼ਨ ਵੀ ਹੁੰਦੀ ਆ, ਪਰ ਉਹ ਸੱਚ ਹੁੰਦਾ ਤੇ ਆਪਾਂ ਦੇਖ ਕੇ ਹੈਰਾਨ ਹੁੰਦੇ ਆ। ਮੈਕਸੀਕੋ ਦੀ ਇੱਕ ਵੀਡੀਓ ਆ ਜਿਹਦੇ ਵਿੱਚ ਇਹ ਇੱਕ ਜੀਵ ਨੂੰ ਰਿਕਾਰਡ ਕੀਤਾ ਗਿਆ ਉੱਥੇ ਸਾਈਟ ਦੇ ਉੱਤੇ। ਉਸ ਇਲਾਕੇ ਦੇ ਬੰਦੇ ਕਹਿੰਦੇ ਇਸ ਤੋਂ ਪਹਿਲਾਂ ਇਸ ਵਰਗਾ ਕੋਈ ਵੀ ਜੀਵ ਜੰਤੂ ਅਸੀਂ ਨਹੀਂ ਦੇਖਿਆ। ਸੋ ਜੇ ਕਿਸੇ ਨੂੰ ਪਤਾ ਹੋਇਆ ਕੀ ਆ ਇਹ ਤਾਂ ਜ਼ਰੂਰ ਦੱਸਿਓ। ਇਹ ਤੋਂ ਬਾਅਦ ਆ ਖਰਗੋਸ਼ ਦੇਖੋ ਤੁਸੀਂ, ਇਹ ਇੱਕ ਰੇਅਰ ਕਿਸਮ ਆ ਖਰਗੋਸ਼ ਦੀ। ਇਸ ਵੀਡੀਓ ਤੋਂ ਪਹਿਲਾਂ ਇਹਨੂੰ ਉੱਨੀ ਸੌ ਸੱਤਰ ਬਹੱਤਰ ਦੇ ਸਮੇਂ ਦੇ ਵਿੱਚ ਦੇਖਿਆ ਗਿਆ ਸੀ। ਉਹ ਤੋਂ ਬਾਅਦ ਇਹ ਦੁਬਾਰਾ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਰਿਕਾਰਡ ਕੀਤਾ ਗਿਆ। ਇਹ ਦਿਨ ਵੇਲੇ ਆਪਣੇ ਘਰ ਦੇ ਵਿੱਚ ਹੀ ਰਹਿੰਦਾ, ਪਰ ਇਹ ਰਾਤ ਨੂੰ ਆਪਣੇ ਭੋਜਨ ਦੀ ਤਲਾਸ਼ ਦੇ ਵਿੱਚ ਬਾਹਰ ਨਿਕਲਦਾ। ਇਹ ਜ਼ਿਆਦਾਤਰ ਜ਼ਿੰਦਗੀ ਆਪਣੀ ਆਪਣੇ ਘੁਰਨਿਆਂ ਦੇ ਵਿੱਚ ਹੀ ਕੱਢ ਦਿੰਦਾ। ਘੱਟ ਸਮੇਂ ਵਾਸਤੇ ਬਾਹਰ ਨਿਕਲਦਾ ਕਰਕੇ ਸ਼ਾਇਦ ਇਹਨੂੰ ਤਾਂ ਰੇਅਰ ਮੰਨਿਆ ਗਿਆ, ਪਰ ਇਹਨੂੰ ਦਿਨੇ ਨਹੀਂ ਦੇਖਿਆ ਲੋਕਾਂ ਨੇ, ਜ਼ਿਆਦਾਤਰ ਰਾਤ ਨੂੰ ਹੀ ਨਿਕਲਿਆ। ਜਿੰਨੀ ਕੁ ਵੀ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ, ਇਹਨੂੰ ਰਾਤ ਨੂੰ ਹੀ ਦੇਖਿਆ ਗਿਆ। ਆਹ ਦੇਖ ਲਓ ਤੁਸੀਂ ਖਰਗੋਸ਼ ਜਿਹਦੇ ਪੂੰਛ ਆ। ਇਹ ਤੋਂ ਪਹਿਲਾਂ ਪੂੰਛ ਵਾਲਾ ਖਰਗੋਸ਼ ਆ ਮੈਂ ਤਾਂ ਕਦੇ ਦੇਖਿਆ ਨਹੀਂ ਸੀਗਾ, ਮੈਂ ਵੀ ਆਹ ਪਹਿਲੀ ਵਾਰੀ ਦੇਖ ਰਿਹਾ। ਪਰਮਾਤਮਾ ਦੀ ਕ੍ਰੀਏਸ਼ਨ ਕਹਿ ਲਓ ਤੁਸੀਂ, ਪਰਮਾਤਮਾ ਨੇ ਕਿੰਨਾ ਕੁਛ ਬਣਾਇਆ ਹੋਇਆ ਜਿਹੜਾ ਹਜੇ ਸਾਡੀ ਪਹੁੰਚ ਤੋਂ ਦੂਰ ਆ। ਹੈ ਹੈ ਸਾਡੇ ਆਲੇ ਦੁਆਲੇ, ਪਰ ਸਾਡੀ ਪਹੁੰਚ ਤੋਂ ਦੂਰ ਆ। ਇਹ ਤੋਂ ਪਹਿਲਾਂ, ਆਹ ਜੀਵ ਤੋਂ ਪਹਿਲਾਂ ਇਹ ਜਿਹੜੀਆਂ ਝਾਲਰਾਂ ਨੇ, ਆਪਾਂ ਉਹ ਜਿਹੜੇ ਪਲਾਸਟਿਕ ਦੇ ਹਾਰ ਹੁੰਦੇ ਸੀ ਉਹਦੇ ਵਿੱਚ ਹੀ ਲੱਗੀਆਂ ਦੇਖੀਆਂ ਸੀ, ਪਲਾਸਟਿਕ ਦੇ ਪੇਪਰਾਂ ਦੇ ਕੱਟ ਕੇ ਬਣਾਏ ਹੁੰਦੇ ਸੀ। ਉਹ ਪਰਮਾਤਮਾ ਤੋਂ ਵੱਡਾ ਕਲਾਕਾਰ ਕੋਈ ਹੋ ਹੀ ਨਹੀਂ ਸਕਦਾ ਯਾਰ। ਜਦੋਂ ਅਸੀਂ ਇੱਕੋ ਰੰਗ ਦੇ ਜ਼ਿਆਦਾਤਰ ਜਾਨਵਰ ਦੇਖੇ ਹੋਣ, ਉਹਨਾਂ ਦੇ ਵਿੱਚੋਂ ਕੋਈ ਚਿੱਟਾ ਕਾਲਾ ਆ ਜਾਵੇ, ਉਹ ਸਾਡੇ ਵਾਸਤੇ ਰੇਅਰ ਹੋ ਜਾਂਦੇ ਆ। ਚਿੜੀਆਂ ਦੇਖ ਲਓ ਤੁਸੀਂ, ਪਰਮਾਤਮਾ ਨੇ ਕਿੰਨੇ ਰੰਗ ਭਰੇ ਨੇ ਚਿੜੀਆਂ ਦੇ ਵਿੱਚ। ਆਪਣੇ ਇੱਥੇ ਜ਼ਿਆਦਾਤਰ ਬਰਾਊਨ, ਭੂਰੀਆਂ, ਕਾਲੀਆਂ ਇੱਦਾਂ ਦੀਆਂ ਹੁੰਦੀਆਂ, ਸੁਰਮੇ ਰੰਗੀਆਂ, ਪਰ ਚਿੜੀਆਂ ਦੇ ਵਿੱਚ ਦੇਖੋ ਪਰਮਾਤਮਾ ਨੇ ਕਿੰਨੇ ਰੰਗ ਭਰੇ ਹੋਏ ਨੇ। ਪੰਛੀਆਂ ਦੇ ਵਿੱਚ, ਫੁੱਲਾਂ ਦੇ ਵਿੱਚ, ਹੈ ਨਾ, ਪ੍ਰਕਿਰਤੀ ਕਿੰਨੀ ਖੂਬਸੂਰਤ ਆ, ਇਹ ਜੀਵ ਜੰਤੂ ਕਿੰਨੇ ਖੂਬਸੂਰਤ ਨੇ। ਅਤੇ ਇਹਨਾਂ ਨੂੰ ਦੇਖ ਕੇ ਕਦੇ ਵੀ ਐਂ ਨਹੀਂ ਲੱਗਦਾ ਵੀ ਆਹ ਚੀਜ਼ ਆ ਯਾਰ ਇਹ ਸਾਡੀ ਅੱਖ ਦੇ ਵਿੱਚ ਚੁੱਭਦੀ ਆ, ਜਾਂ ਆਹ ਰੰਗ ਦਾ ਆਹ ਰੰਗ ਦੇ ਨਾਲ ਕੰਬੀਨੇਸ਼ਨ ਹੈ ਨਹੀਂ ਗਾ। ਕਿੰਨੇ ਸਟੀਕ ਤਰੀਕੇ ਦੇ ਨਾਲ, ਕਿੰਨੇ ਵਧੀਆ ਤਰੀਕੇ ਦੇ ਨਾਲ ਪਰਮਾਤਮਾ ਰੰਗ ਭਰ ਦਿੰਦਾ। ਪਰਮਾਤਮਾ ਦੀ ਇਸ ਕਲਾਕਾਰੀ ਨੂੰ ਦੇਖ ਕੇ ਇਨਸਾਨ ਹੈਰਾਨ ਹੋ ਜਾਂਦਾ, ਹਰ ਕੋਈ ਦੇਖਣ ਵਾਲਾ ਹੈਰਾਨ ਹੋ ਜਾਂਦਾ, ਚਿੱਤ ਕਰਦਾ ਦੇਖਦੇ ਹੀ ਰਹੀਏ। ਸੋ ਨਿੱਕੀਆਂ ਨਿੱਕੀਆਂ ਚੀਜ਼ਾਂ, ਕਬੂਤਰ ਦੇਖੋ ਤੁਸੀਂ, ਆਮ ਨੋਰਮਲ ਕਬੂਤਰ ਨੇ, ਪਰ ਚਿੱਟੇ ਤੇ ਕਾਲੇ ਕਲਰ ਨੂੰ, ਚਿੱਟੇ ਤੇ ਕਾਲੇ ਰੰਗ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ। ਮਗਰਮੱਛ ਨੂੰ ਦੇਖ ਕੇ ਕਿੰਨਾ ਡਰ ਲੱਗਦਾ, ਪਰ ਦੇਖੋ ਪਰਮਾਤਮਾ ਨੇ ਕੈਸਾ ਰੰਗ ਭਰਤਾ। ਰੰਗ ਭਰਨ ਦੇ ਨਾਲ ਹੀ ਇਹ ਚੀਜ਼ ਪਿਆਰੀ ਲੱਗਣ ਲੱਗ ਗਈ। ਇਹ ਗੁਲਾਬੀ ਰੰਗ ਦਾ ਮਗਰਮੱਛ ਰੇਅਰ ਮਗਰਮੱਛ ਆ, ਸ਼ਾਇਦ ਇਹ ਦੂਜਾ ਜਾਂ ਤੀਜਾ ਐਸਾ ਮਗਰਮੱਛ ਆ ਜਿਹੜਾ ਆਪਣੇ ਅਸਲੀ ਰੰਗ ਤੋਂ ਹਟ ਕੇ ਜਿਹਦਾ ਸਰੀਰ ਦਾ ਰੰਗ ਆ।
ਉਹ ਕਹਿਣ ਦਾ ਮਤਲਬ ਯਾਰ, ਪਰਮਾਤਮਾ ਤੋਂ ਵੱਡਾ ਕੋਈ ਕਲਾਕਾਰ ਹੋ ਹੀ ਨਹੀਂ ਸਕਦਾ, ਹੈ ਨਾ। ਉਹ ਐਸੀਆਂ ਐਸੀਆਂ ਚੀਜ਼ਾਂ ਪਰਮਾਤਮਾ ਬਣਾ ਦਿੰਦਾ ਵੀ ਆਪਾਂ ਹਜੇ ਆਪਾਂ ਧਰਤੀ ਦੇ ਉੱਤੇ ਹੀ ਰਹਿ ਕੇ ਆਪਣੇ ਆਲੇ ਦੁਆਲੇ ਦੇ ਵਿੱਚ ਹੀ ਹਜੇ ਆਪਾਂ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਨਹੀਂ ਰੱਖਦੇ। ਹਜੇ ਤਾਂ ਆਪਾਂ ਨੂੰ ਆਪਣੇ ਆਲੇ ਦੁਆਲੇ ਦੀ ਚੰਗੀ ਜਾਣਕਾਰੀ ਨਹੀਂ ਹੈਗੀ, ਹਜੇ ਆਪਣੇ ਆਲੇ ਦੁਆਲੇ ਰਹਿੰਦੇ ਜੀਵ ਜੰਤੂਆਂ ਦਾ ਨਹੀਂ ਆਪਾਂ ਨੂੰ ਪਤਾ, ਅਤੇ ਆਪਾਂ ਗੱਲਾਂ ਕਰਦੇ ਹਾਂ ਦੂਜੀ ਦੁਨੀਆ ਲੱਭਣ ਦੀਆਂ ਜਾਂ ਦੂਜੀ ਦੁਨੀਆ 'ਤੇ ਰਹਿੰਦੇ ਲੋਕਾਂ ਤੱਕ ਪਹੁੰਚਣ ਦੀਆਂ। ਇਹਨਾਂ ਚੀਜ਼ਾਂ ਨੂੰ ਦੇਖਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਿਆ ਕਰੋ, ਉਹਦਾ ਨਾਂ ਲਿਆ ਕਰੋ। ਇਸੇ ਕਰਕੇ ਕਹੀਦਾ ਕਿ ਪਰਮਾਤਮਾ ਬੜਾ ਬੇਅੰਤ ਆ ਅਤੇ ਜ਼ਿੰਦਗੀ ਬੜੀ ਖੂਬਸੂਰਤ ਆ। ਸੋ ਜਿਉਂਦੇ ਵਸਦੇ ਰਹੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ।